ਮੁੰਡੇ ਨੂੰ ਘੇਰਿਆ ਗਿਆ ਔਰ ਘੇਰਦੇ ਸਾਰ ਉਸ ਨੂੰ ਗੱਡੀ ਚੋਂ ਬਾਹਰ ਕੱਢਿਆ ਗਿਆ ਤੇ ਸ਼ਰੇਆਮ ਉਹਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਔਰ ਆਏ ਦਿਨ ਇਦਾਂ ਦੀਆਂ ਖਬਰਾਂ Canada ਦੇ ਵਿੱਚੋਂ ਆਮ ਜੀਆਂ ਲੱਗਦੀਆਂ ਨੇ, ਪਰ ਇਹ ਆਮ ਖਬਰਾਂ ਕਿਸ ਦਾ ਪੂਰਾ ਘਰ ਉਜਾੜ ਕੇ ਰੱਖ ਦਿੰਦੀਆਂ ਨੇ। ਬੜੇ ਬੇਰਹਿਮੀ ਦੇ ਨਾਲ ਯੁਵਰਾਜ ਗੋਇਲ ਦਾ ਕਤਲ ਕੀਤਾ ਗਿਆ ਆ, ਉਸ ਨੂੰ ਉਹਦੀ ਗੱਡੀ ਚੋਂ ਕੱਢਿਆ ਗਿਆ ਆ। ਪਰ ਹੁਣ ਇਹ ਪਤਾ ਲੱਗਦਾ ਪਿਆ ਕਿ ਇਹ ਮਾਮਲਾ ਮਿਸਟੇਕਨ ਆਇਡੈਂਟੀਟੀ ਦਾ ਸੀਗਾ, ਯਾਨੀ ਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਯੁਵਰਾਜ ਕੋਈ ਹੋਰ ਹੈ, ਕਿਉਂਕਿ ਯੁਵਰਾਜ ਨੇ ਇੱਕ ਨਵੀਂ ਬੇਸਮੈਂਟ ਲਈ ਸੀਗੀ। ਸ਼ਾਇਦ ਲੱਗ ਰਿਹਾ ਕਿ ਉਸ ਬੇਸਮੈਂਟ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ ਕਿ ਉੱਥੇ ਪਹਿਲਾਂ ਕੋਈ ਹੋਰ ਰਹਿੰਦਾ ਹੋਏਗਾ, ਉਸੇ ਕਰਕੇ ਯੁਵਰਾਜ ਸਿੰਘ ਦਾ ਕਤਲ ਕੀਤਾ ਗਿਆ। ਯੁਵਰਾਜ ਗੋਇਲ, ਮਾਫ ਕਰਨਾ, ਯੁਵਰਾਜ ਗੋਇਲ ਲੁਧਿਆਣਾ ਦਾ ਰਹਿਣ ਵਾਲਾ ਸੀਗਾ, ਉਨੱਤੀ ਸਾਲਾਂ ਉਹਦੀ ਉਮਰ ਸੀਗੀ ਔਰ ਪਰਿਵਾਰ ਇੱਕ ਮਹੀਨਾ ਪਹਿਲਾਂ ਹੀ ਆਪਣੇ ਪੁੱਤ ਨੂੰ ਮਿਲ ਕੇ Canada ਗਿਆ ਸੀਗਾ। ਔਰ ਤੁਸੀਂ ਅੰਦਾਜ਼ਾ ਲਾਓ ਕਿ ਕਿਵੇਂ ਪੰਜਾਬ ਦੇ ਮੁੰਡੇ ਜਿਹੜੇ ਉੱਥੇ ਕਮਾਊ ਪੁੱਤ ਜਾਂਦੇ ਨੇ, ਆਪਣਾ ਇੱਥੋਂ ਪੈਸਾ ਧੇਲਾ ਖਰਚ ਕੇ ਜਾਂਦੇ ਨੇ। ਯੁਵਰਾਜ ਗੋਇਲ ਵੀ ਤਕਰੀਬਨ ਛੇ ਸਾਲ ਪਹਿਲਾਂ Canada ਗਿਆ ਸੀਗਾ ਔਰ ਉੱਥੇ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਗਿਆ ਸੀਗਾ। ਹੁਣ ਵਰਕ ਪਰਮਿਟ ਹੋਇਆ ਕਹਿੰਦੇ ਤੇ ਆਪਣੇ ਮਾਪੇ ਤੱਕ ਵੀ ਸੱਦੇ ਸੀ ਉਸਨੇ, ਪਰ ਫਿਲਹਾਲ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀਗਾ। ਉਹਦਾ ਸ਼ਰੇਆਮ ਸੱਤ ਜੂਨ ਅੱਠ ਵੱਜ ਕੇ ਛਿਆਲੀ ਮਿੰਟ ਦੇ ਉੱਤੇ ਸਰੀ ਦੇ ਵਿੱਚ, ਜਿਹੜੀ ਸਰੀ ਦੀ ਇੱਕ ਸੌ ਚੌਂਹਠ ਸਟਰੀਟ ਹੈ, ਉੱਥੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਬੜੀ ਬੇਰਹਿਮੀ ਦੇ ਨਾਲ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਯੁਵਰਾਜ ਗੋਇਲ ਦਾ ਕਤਲ ਦੇ ਪਿੱਛੇ ਜਿਹੜਾ ਹੈ ਕਿਸੇ ਗੈਂਗ ਦਾ ਹੱਥ ਹੈ। ਉਸ ਗੈਂਗ ਦੇ ਚਾਰ ਮੈਂਬਰ ਜਿਹੜੇ ਨੇ ਰਾਇਲ ਪੁਲਿਸ ਨੇ, ਯਾਨੀ ਕਿ ਸਰੀ ਪੁਲਿਸ ਨੇ ਜਿਹੜਾ ਹੈ ਉਹਨਾਂ ਨੂੰ ਰਾਉਂਡ ਅਪ ਕੀਤਾ, ਗ੍ਰਿਫਤਾਰ ਵੀ ਕਰ ਲਿਆ। ਜਿੰਨੀ ਹੁਣ ਤੱਕ ਜਾਣਕਾਰੀ ਮਿਲੀ ਹੈ ਉਸ ਦੇ ਹਿਸਾਬ ਦੇ ਨਾਲ ਦੱਸਿਆ ਜਾ ਰਿਹਾ ਕਿ ਇਹ ਕੋਈ ਗੈਂਗ ਵਾਰ ਸੀ ਔਰ ਜਿਹੜਾ ਯੁਵਰਾਜ ਗੋਇਲ ਸੀਗਾ ਉਹ ਜਿਸ ਜਗ੍ਹਾ ਦੇ ਉੱਤੇ ਰਹਿੰਦਾ ਸੀਗਾ ਉਹਦੀ ਮਿਸਟੇਕਨ ਆਇਡੈਂਟੀਟੀ ਹੋਈ ਆ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਵੀ ਇੱਕ ਇਦਾਂ ਦਾ ਹੀ ਕੇਸ ਉਦੋਂ ਆਇਆ ਸੀਗਾ ਜਦੋਂ ਉੱਨੀ ਤੋਂ ਵੀਹ ਗੋਲੀਆਂ ਇੱਕ ਸਿੰਘ ਸਿੰਘਣੀ ਦੇ ਢਿੱਡ ਦੇ ਵਿੱਚ ਮਾਰ ਕੇ ਗਏ ਸੀਗੇ ਔਰ ਉਹ ਪਰਿਵਾਰ ਉੱਥੇ ਮਰਿਆ ਸੀਗਾ। ਬਾਅਦ ਚ ਪਤਾ ਲੱਗਿਆ ਸੀਗਾ ਵੀ ਉਸ ਪਰਿਵਾਰ ਦਾ ਦੀ ਵੀ ਮਿਸਟੇਕਨ ਆਇਡੈਂਟੀਟੀ ਹੋਈ ਸੀਗੀ। ਥੋੜੇ ਦਿਨ ਪਹਿਲਾਂ ਕੋਈ ਉੱਥੇ ਲੋਕੀ ਆਏ ਸੀਗੇ, ਪੁੱਛਦੇ ਫਿਰਦੇ ਸੀ, ਪਰ ਅਚਾਨਕ ਇੱਕ ਦਿਨ ਆਉਂਦੇ ਆ, ਆਪ ਉਹਨਾਂ ਦਾ ਦਰਵਾਜ਼ਾ ਖੜਕਾਉਂਦੇ, ਜਦੋਂ ਖੋਲਿਆ ਤਾਂ ਫਿਰ ਗੋਲੀਆਂ ਦੀ ਬੌਛਾੜ ਕਰ ਦਿੱਤੀ ਆ। ਫਿਲਹਾਲ ਇਦਾਂ ਦਾ ਹੀ ਮਾਮਲਾ ਹੈ, ਇਹ ਮਿਲਦਾ ਜੁਲਦਾ ਮਾਮਲਾ ਹੈ ਜਿਹੜਾ ਸੱਤ ਜੂਨ ਅੱਠ ਵੱਜ ਕੇ ਛਿਆਲੀ ਮਿੰਟ ਦੇ ਉੱਤੇ ਸਰੀ ਦੀ ਇੱਕ ਸੌ ਚੌਂਹਠ ਡਾਊਨ ਸਟਰੀਟ ਦੇ ਉੱਤੇ ਹੋਇਆ ਔਰ ਇਸੇ ਮਾਮਲੇ ਦੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਮੁੰਡੇ ਨੂੰ ਘੇਰਿਆ ਗਿਆ ਔਰ ਘੇਰਦੇ ਸਾਰ ਉਸ ਨੂੰ ਗੱਡੀ ਚੋਂ ਬਾਹਰ ਕੱਢਿਆ ਗਿਆ ਤੇ ਸ਼ਰੇਆਮ ਉਹਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਔਰ ਆਏ ਦਿਨ ਇਦਾਂ ਦੀਆਂ ਖਬਰਾਂ Canada ਦੇ ਵਿੱਚੋਂ ਆਮ ਜੀਆਂ ਲੱਗਦੀਆਂ ਨੇ, ਪਰ ਇਹ ਆਮ ਖਬਰਾਂ ਕਿਸ ਦਾ ਪੂਰਾ ਘਰ ਉਜਾੜ ਕੇ ਰੱਖ ਦਿੰਦੀਆਂ ਨੇ। ਬੜੇ ਬੇਰਹਿਮੀ ਦੇ ਨਾਲ ਯੁਵਰਾਜ ਗੋਇਲ ਦਾ ਕਤਲ ਕੀਤਾ ਗਿਆ ਆ, ਉਸ ਨੂੰ ਉਹਦੀ ਗੱਡੀ ਚੋਂ ਕੱਢਿਆ ਗਿਆ ਆ। ਪਰ ਹੁਣ ਇਹ ਪਤਾ ਲੱਗਦਾ ਪਿਆ ਕਿ ਇਹ ਮਾਮਲਾ ਮਿਸਟੇਕਨ ਆਇਡੈਂਟੀਟੀ ਦਾ ਸੀਗਾ, ਯਾਨੀ ਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਯੁਵਰਾਜ ਕੋਈ ਹੋਰ ਹੈ, ਕਿਉਂਕਿ ਯੁਵਰਾਜ ਨੇ ਇੱਕ ਨਵੀਂ ਬੇਸਮੈਂਟ ਲਈ ਸੀਗੀ। ਸ਼ਾਇਦ ਲੱਗ ਰਿਹਾ ਕਿ ਉਸ ਬੇਸਮੈਂਟ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ ਕਿ ਉੱਥੇ ਪਹਿਲਾਂ ਕੋਈ ਹੋਰ ਰਹਿੰਦਾ ਹੋਏਗਾ, ਉਸੇ ਕਰਕੇ ਯੁਵਰਾਜ ਸਿੰਘ ਦਾ ਕਤਲ ਕੀਤਾ ਗਿਆ। ਯੁਵਰਾਜ ਗੋਇਲ, ਮਾਫ ਕਰਨਾ, ਯੁਵਰਾਜ ਗੋਇਲ ਲੁਧਿਆਣਾ ਦਾ ਰਹਿਣ ਵਾਲਾ ਸੀਗਾ, ਉਨੱਤੀ ਸਾਲਾਂ ਉਹਦੀ ਉਮਰ ਸੀਗੀ ਔਰ ਪਰਿਵਾਰ ਇੱਕ ਮਹੀਨਾ ਪਹਿਲਾਂ ਹੀ ਆਪਣੇ ਪੁੱਤ ਨੂੰ ਮਿਲ ਕੇ Canada ਗਿਆ ਸੀਗਾ।
ਔਰ ਤੁਸੀਂ ਅੰਦਾਜ਼ਾ ਲਾਓ ਕਿ ਕਿਵੇਂ ਪੰਜਾਬ ਦੇ ਮੁੰਡੇ ਜਿਹੜੇ ਉੱਥੇ ਕਮਾਊ ਪੁੱਤ ਜਾਂਦੇ ਨੇ, ਆਪਣਾ ਇੱਥੋਂ ਪੈਸਾ ਧੇਲਾ ਖਰਚ ਕੇ ਜਾਂਦੇ ਨੇ। YuvrajGoyal ਵੀ ਤਕਰੀਬਨ ਛੇ ਸਾਲ ਪਹਿਲਾਂ Canada ਗਿਆ ਸੀਗਾ ਔਰ ਉੱਥੇ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਗਿਆ ਸੀਗਾ। ਹੁਣ ਵਰਕ ਪਰਮਿਟ ਹੋਇਆ ਕਹਿੰਦੇ ਤੇ ਆਪਣੇ ਮਾਪੇ ਤੱਕ ਵੀ ਸੱਦੇ ਸੀ ਉਸਨੇ, ਪਰ ਫਿਲਹਾਲ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀਗਾ। ਉਹਦਾ ਸ਼ਰੇਆਮ ਸੱਤ ਜੂਨ ਅੱਠ ਵੱਜ ਕੇ ਛਿਆਲੀ ਮਿੰਟ ਦੇ ਉੱਤੇ ਸਰੀ ਦੇ ਵਿੱਚ, ਜਿਹੜੀ ਸਰੀ ਦੀ ਇੱਕ ਸੌ ਚੌਂਹਠ ਸਟਰੀਟ ਹੈ, ਉੱਥੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਬੜੀ ਬੇਰਹਿਮੀ ਦੇ ਨਾਲ ਕੀਤਾ ਗਿਆ। ਦੱਸਿਆ ਜਾ ਰਿਹਾ ਕਿ YuvrajGoyal ਦਾ ਕਤਲ ਦੇ ਪਿੱਛੇ ਜਿਹੜਾ ਹੈ ਕਿਸੇ ਗੈਂਗ ਦਾ ਹੱਥ ਹੈ। ਉਸ ਗੈਂਗ ਦੇ ਚਾਰ ਮੈਂਬਰ ਜਿਹੜੇ ਨੇ ਰਾਇਲ ਪੁਲਿਸ ਨੇ, ਯਾਨੀ ਕਿ ਸਰੀ ਪੁਲਿਸ ਨੇ ਜਿਹੜਾ ਹੈ ਉਹਨਾਂ ਨੂੰ ਰਾਉਂਡ ਅਪ ਕੀਤਾ, ਗ੍ਰਿਫਤਾਰ ਵੀ ਕਰ ਲਿਆ। ਜਿੰਨੀ ਹੁਣ ਤੱਕ ਜਾਣਕਾਰੀ ਮਿਲੀ ਹੈ ਉਸ ਦੇ ਹਿਸਾਬ ਦੇ ਨਾਲ ਦੱਸਿਆ ਜਾ ਰਿਹਾ ਕਿ ਇਹ ਕੋਈ ਗੈਂਗ ਵਾਰ ਸੀ ਔਰ ਜਿਹੜਾ YuvrajGoyal ਸੀਗਾ ਉਹ ਜਿਸ ਜਗ੍ਹਾ ਦੇ ਉੱਤੇ ਰਹਿੰਦਾ ਸੀਗਾ ਉਹਦੀ ਮਿਸਟੇਕਨ ਆਇਡੈਂਟੀਟੀ ਹੋਈ ਆ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਵੀ ਇੱਕ ਇਦਾਂ ਦਾ ਹੀ ਕੇਸ ਉਦੋਂ ਆਇਆ ਸੀਗਾ ਜਦੋਂ ਉੱਨੀ ਤੋਂ ਵੀਹ ਗੋਲੀਆਂ ਇੱਕ ਸਿੰਘ ਸਿੰਘਣੀ ਦੇ ਢਿੱਡ ਦੇ ਵਿੱਚ ਮਾਰ ਕੇ ਗਏ ਸੀਗੇ ਔਰ ਉਹ ਪਰਿਵਾਰ ਉੱਥੇ ਮਰਿਆ ਸੀਗਾ। ਬਾਅਦ ਚ ਪਤਾ ਲੱਗਿਆ ਸੀਗਾ ਵੀ ਉਸ ਪਰਿਵਾਰ ਦਾ ਦੀ ਵੀ ਮਿਸਟੇਕਨ ਆਇਡੈਂਟੀਟੀ ਹੋਈ ਸੀਗੀ। ਥੋੜੇ ਦਿਨ ਪਹਿਲਾਂ ਕੋਈ ਉੱਥੇ ਲੋਕੀ ਆਏ ਸੀਗੇ, ਪੁੱਛਦੇ ਫਿਰਦੇ ਸੀ, ਪਰ ਅਚਾਨਕ ਇੱਕ ਦਿਨ ਆਉਂਦੇ ਆ, ਆਪ ਉਹਨਾਂ ਦਾ ਦਰਵਾਜ਼ਾ ਖੜਕੜਾਉਂਦੇ, ਜਦੋਂ ਖੋਲ੍ਹਿਆ ਤਾਂ ਫਿਰ ਗੋਲੀਆਂ ਦੀ ਬੌਛਾੜ ਕਰ ਦਿੱਤੀ ਆ। ਫਿਲਹਾਲ ਇਦਾਂ ਦਾ ਹੀ ਮਾਮਲਾ ਹੈ, ਇਹ ਮਿਲਦਾ ਜੁਲਦਾ ਮਾਮਲਾ ਹੈ ਜਿਹੜਾ ਸੱਤ ਜੂਨ ਅੱਠ ਵੱਜ ਕੇ ਛਿਆਲੀ ਮਿੰਟ ਦੇ ਉੱਤੇ ਸਰੀ ਦੀ ਇੱਕ ਸੌ ਚੌਂਹਠ ਡਾਊਨ ਸਟਰੀਟ ਦੇ ਉੱਤੇ ਹੋਇਆ ਔਰ ਇਸੇ ਮਾਮਲੇ ਦੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ।